ਤਾਂ ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰਾਂਗੇ। breaking news ਆ ਰਹੀ ਹੈ ਚੰਡੀਗੜ੍ਹ ਤੋਂ, ਵੱਡੀ ਖਬਰ। ਦਰਅਸਲ ਚੰਡੀਗੜ੍ਹ ਮੇਅਰ ਚੋਣਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਚੰਡੀਗੜ੍ਹ ਮੇਅਰ ਚੋਣਾਂ ਦੇ ਨਾਲ ਜੁੜਿਆ ਹੋਇਆ ਵੱਡਾ ਅਪਡੇਟ ਆਇਆ, ਕਿਉਂਕਿ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਤਾਂ ਸੁਪਰੀਮ ਕੋਰਟ ਨੇ ਰਿਟਰਨਿੰਗ ਆਫੀਸਰ ਦੇ ਰਵੱਈਏ ਤੇ ਸਵਾਲ ਖੜੇ ਕੀਤੇ ਨੇ। ਇੱਕ ਵਾਰ ਫਿਰ ਤੋਂ ਦੱਸ ਦਈਏ, ਸੁਪਰੀਮ ਕੋਰਟ ਨੇ ਰਿਟਰਨਿੰਗ ਆਫੀਸਰ ਦੇ ਰਵੱਈਏ ਤੇ ਸਵਾਲ ਖੜੇ ਕੀਤੇ ਨੇ। ਆਫੀਸਰ ਦੀ ਹਰਕਤ ਲੋਕਤੰਤਰ ਦਾ ਕਤਲ ਹੈ, ਸੁਪਰੀਮ ਕੋਰਟ ਨੇ ਕਿਹਾ। ਰਿਟਰਨਿੰਗ ਆਫੀਸਰ ਤੇ ਮੁਕੱਦਮਾ ਦਰਜ ਹੋਵੇ, ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਅਗਲੇ ਸੋਮਵਾਰ ਨੂੰ ਹੁਣ ਮਾਮਲੇ ਦੀ ਸੁਣਵਾਈ ਹੋਏਗੀ। ਮੇਅਰ ਚੋਣ ਦੇ ਨਾਲ ਜੁੜੇ ਸਾਰੇ ਰਿਕਾਰਡ ਨੂੰ ਹਾਈ ਕੋਰਟ ਦੇ ਰਜਿਸਟਰਾਰ ਜਨਰਲ ਨੂੰ ਸੌਂਪਣ ਦੇ ਨਿਰਦੇਸ਼ ਵੀ ਸੁਪਰੀਮ ਕੋਰਟ ਨੇ ਦੇ ਦਿੱਤੇ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਚੰਡੀਗੜ੍ਹ ਮੇਅਰ ਦਾ ਜੋ ਮਾਮਲਾ ਅਦਾਲਤਾਂ ਦੀ ਬਰੂਹਾਂ ਤੱਕ ਪਹੁੰਚ ਚੁੱਕਿਆ ਹੈ। ਪਹਿਲਾਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ। ਹਾਈ ਕੋਰਟ ਦੇ ਵੱਲੋਂ ਕੁਝ ਸਮਾਂ ਜੋ ਦਿੱਤਾ ਗਿਆ ਸੀ 3 ਹਫ਼ਤਿਆਂ ਦਾ, ਜਿਸ ਨੂੰ ਕਾਫੀ ਲੰਬਾ ਸਮਾਂ ਦੱਸਦੇ ਹੋਏ ਆਮ ਆਦਮੀ ਪਾਰਟੀ ਦੇ ਵੱਲੋਂ ਫਿਰ ਸੁਪਰੀਮ ਕੋਰਟ ਦਾ ਰੁਖ ਕੀਤਾ। ਸੁਪਰੀਮ ਕੋਰਟ ਨੇ ਸਖਤੀ ਦਿਖਾਈ ਹੈ। ਰੋਹਿਤ ਬੰਸਲ ਸਾਡੇ ਨਾਲ ਜੁੜੇ ਨੇ। ਰੋਹਿਤ, ਕੀ ਅਪਡੇਟ?
ਬਿਲਕੁਲ, ਇਸ ਵਕਤ ਦਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਇੱਕ ਵੱਡਾ ਝਟਕਾ ਜਿਹੜਾ ਉਹ ਕਹਿ ਸਕਦੇ ਹਾਂ ਸਿੱਧੇ ਤੌਰ ਤੇ ਬੀਜੇਪੀ ਦੇ ਮੇਅਰ ਨੂੰ ਲੱਗਿਆ, ਕਿਉਂਕਿ ਇਸੇ ਮੰਗਲਵਾਰ ਹੀ ਚੰਡੀਗੜ੍ਹ ਦਾ ਜਿਹੜਾ ਬਜਟ ਸੀ ਉਹ ਪੇਸ਼ ਕੀਤਾ ਜਾਣਾ ਸੀਗਾ, ਪਰ ਸੁਪਰੀਮ ਕੋਰਟ ਦੇ ਵੱਲੋਂ ਕਿਸੇ ਵੀ ਮੀਟਿੰਗ ਤੇ ਰੋਕ ਲਗਾ ਦਿੱਤੀ ਗਈ ਹੈ। ਤਾਂ ਮੰਗਲਵਾਰ ਨੂੰ ਜਿਹੜਾ ਚੰਡੀਗੜ੍ਹ ਦਾ ਬਜਟ ਪੇਸ਼ ਹੋਣਾ ਸੀ ਉਹ ਬਜਟ ਪੇਸ਼ ਨਹੀਂ ਹੋ ਸਕੇਗਾ। ਅਗਲੇ ਸੋਮਵਾਰ ਨੂੰ ਸੁਣਵਾਈ ਹੈ ਜਿਹੜੀ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਹੀ ਸੁਪਰੀਮ ਕੋਰਟ ਦਾ ਜੋ ਫੈਸਲਾ ਆਏਗਾ ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਇੱਕ ਹਫ਼ਤੇ ਲਈ ਕੋਈ ਵੀ ਜਿਹੜੀ ਮੀਟਿੰਗ ਹੈ ਨਗਰ ਨਿਗਮ ਦੀ ਉਹ ਨਹੀਂ ਹੋ ਪਾਏਗੀ। ਸੁਪਰੀਮ ਕੋਰਟ ਦੀਆਂ ਸਖਤ ਟਿੱਪਣੀਆਂ ਜਿਹੜੀਆਂ ਉਹ ਦੇਖਣ ਨੂੰ ਮਿਲੀਆਂ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਵੀਡੀਓ ਸੀ, ਵੀਡੀਓ ਦਿਖਾਈ ਗਈ ਹੈ। ਵੀਡੀਓ ਜਿਸ ਸਮੇਂ ਜਿਹੜੇ ਚੀਫ ਜਸਟਿਸ ਸਾਹਿਬ ਦੇਖ ਰਹੇ ਸੀ, ਉਹਨਾਂ ਦੇ ਵੱਲੋਂ ਵੀਡੀਓ ਦੇਖਣ ਤੋਂ ਬਾਅਦ ਕਿਹਾ ਗਿਆ ਕਿ ਜਿਹੜੇ ਪ੍ਰੈਜ਼ਾਈਡਿੰਗ ਆਫੀਸਰ ਨੇ ਅਨਿਲ ਮਸੀਹ, ਉਹ ਕੈਮਰੇ ਵੱਲ ਬਾਰ-ਬਾਰ ਕਿਉਂ ਦੇਖ ਰਹੇ ਨੇ, ਕੀ ਕੋਈ ਭਗੌੜੇ ਨੇ ਜਿਹੜੇ ਉਹ ਕੈਮਰੇ ਵੱਲ ਦੇਖ ਰਹੇ ਨੇ, ਔਰ ਲੱਗ ਰਿਹਾ ਕਿ ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ ਹੈਗਾ। ਇਹ ਜਿਹੜੇ ਸ਼ਬਦ ਸੀਗੇ ਇਹਨਾਂ ਤੋਂ ਤੁਸੀਂ ਸਾਫ਼ ਅੰਦਾਜ਼ਾ ਲਗਾ ਸਕਦੇ ਹੋ। ਉਸ ਵੀਡੀਓ ਦੇ ਵਿੱਚ ਜਿਸ ਤਰੀਕੇ ਦੀ ਉਹ ਵੀਡੀਓ ਲਗਾਤਾਰ ਵਾਇਰਲ ਹੋਈ, ਟਵਿੱਟਰ ਤੇ ਵਾਇਰਲ ਹੋਈ, ਆਮ ਆਦਮੀ ਪਾਰਟੀ ਨੇ ਆਪਣੇ ਪੇਜਾਂ ਦੇ ਉੱਪਰ ਉਸ ਵੀਡੀਓ ਨੂੰ ਪਾਇਆ। ਉਸ ਵੀਡੀਓ ਦੇ ਵਿੱਚ ਬਾਰ-ਬਾਰ ਜਿਹੜੇ ਪ੍ਰੈਜ਼ਾਈਡਿੰਗ ਆਫੀਸਰ ਨੇ ਕੈਮਰੇ ਨੂੰ ਦੇਖਦੇ ਨੇ, ਫਿਰ ਵੋਟ ਵੱਲ ਦੇਖਦੇ ਨੇ, ਉਸ ਤੋਂ ਬਾਅਦ ਕੈਂਸਲ ਕੀਤੀ ਜਾਂਦੀ ਹੈ। ਤਾਂ ਉਸ ਪੂਰੇ ਪ੍ਰੋਸੈਸ ਤੋਂ ਨਾਰਾਜ਼ ਹੋਏ ਨੇ ਔਰ ਲੋਕਤੰਤਰ ਦਾ ਕਤਲ ਤੱਕ ਦਾ ਜਿਹੜਾ ਸ਼ਬਦ ਹੈਗਾ ਉਹ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ। ਔਰ ਨਾਲ ਦੀ ਨਾਲ ਜਿਹੜਾ ਪੂਰੇ ਦਾ ਪੂਰਾ ਰਿਕਾਰਡ ਹੈ, ਉਹ ਬੈਲਟ ਪੇਪਰ ਹੋਣ ਚਾਹੇ ਚੋਣਾਂ ਦੇ ਨਾਲ ਸੰਬੰਧਿਤ ਜੋ ਵੀ ਰਿਕਾਰਡ ਹੈ, ਵੀਡੀਓਗ੍ਰਾਫੀ ਹੈ, ਉਸ ਨੂੰ ਕਹਿ ਦਿੱਤਾ ਕਿ ਸ਼ਾਮ ਨੂੰ 5 ਵਜੇ ਤੱਕ ਪੂਰੇ ਦਾ ਪੂਰਾ ਰਿਕਾਰਡ ਹੈ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ।
ਠੀਕ ਹੈ ਰੋਹਿਤ, ਜਿਸ ਵੇਲੇ ਇਹ ਵੀਡੀਓ ਦਿਖਾਈ ਗਈ ਸੀ ਪ੍ਰੀਜ਼ਾਈਡਿੰਗ ਆਫੀਸਰ ਦੀ, ਮੁੱਖ ਮੰਤਰੀ ਭਗਵੰਤ ਮਾਨ ਮੀਡੀਆ ਦੇ ਮੁਖਾਤਿਬ ਜਿਸ ਵੇਲੇ ਹੋਏ ਸੀ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਦੇਸ਼ ਧਰੋਹ ਦਾ ਮੁਕੱਦਮਾ ਜੋ ਹੈ ਪ੍ਰੀਜ਼ਾਈਡਿੰਗ ਆਫੀਸਰ ਦੇ ਖਿਲਾਫ ਦਰਜ ਹੋਣਾ ਚਾਹੀਦਾ ਹੈ। ਤਾਂ ਹੁਣ ਤਾਂ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚੇ ਹੈ। ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਹੈ ਕਿ ਰਿਟਰਨਿੰਗ ਆਫੀਸਰ ਦੇ ਖਿਲਾਫ ਮੁਕੱਦਮਾ ਦਰਜ ਹੋਏ। ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦੀ ਕਾਰਵਾਈ ਦੀ ਸੰਭਾਵਨਾ ਹੈ?